ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਤਸਵੀਰਾਂ ਦੇਖਦੇ ਪਏ ਤੇ ਆਪਣੀ ਸਕਰੀਨ ਦੇ ਉੱਤੇ ਤੁਹਾਡੇ ਨਾਲ ਅਹਿਮ ਜਾਣਕਾਰੀ ਸਾਂਝੀ ਕਰਨ ਲੱਗੇ ਹਾਂ। ਦੋਸਤੋ, ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਹੁਸ਼ਿਆਰਪੁਰ ਦੇ ਵਿੱਚ ਇੱਕ ਪ੍ਰਵਾਸੀ ਮਜ਼ਦੂਰ ਵੱਲੋਂ ਬਹੁਤ ਵੱਡਾ ਕਾਂਡ ਕਰ ਦਿੱਤਾ ਗਿਆ ਸੀ। ਤੁਹਾਨੂੰ ਦੱਸ ਦਈਏ ਕਿ ਉੱਥੇ ਇੱਕ ਹਰਵੀਰ ਨਾਂ ਦੇ ਬੱਚੇ ਦੇ ਨਾਲ ਦੁਸ਼ਕਰਮ ਕੀਤਾ ਗਿਆ ਸੀ ਤੇ ਉਸ ਤੋਂ ਬਾਅਦ ਆ ਪ੍ਰਵਾਸੀਆਂ ਨੂੰ ਲੈ ਕੇ ਹੁਸ਼ਿਆਰਪੁਰ ਤੇ ਪੂਰੇ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਰੌਲਾ ਰੱਪਾ ਪੈ ਗਿਆ ਸੀ ਕਿ ਇਹਨਾਂ ਲੋਕਾਂ ਦੀ ਸ਼ਨਾਖਤ ਹੋਣੀ ਜ਼ਰੂਰੀ ਹੈ ਤੇ ਇਹਨਾਂ ਲੋਕਾਂ ਨੂੰ ਬਿਨਾਂ ਸ਼ਨਾਖਤ ਤੋਂ ਪੰਜਾਬ ਦੇ ਵਿੱਚ ਨਹੀਂ ਰਹਿਣਾ ਚਾਹੀਦਾ। ਤੇ ਪ੍ਰਸ਼ਾਸਨ ਨੂੰ ਵੀ ਲੋਕਾਂ ਨੇ ਗੁਹਾਰ ਲਗਾਈ ਸੀ ਕਿ ਲਗਾਤਾਰ ਜਿੰਨੇ ਵੀ ਪ੍ਰਵਾਸੀ ਇੱਥੇ ਆ ਰਹੇ ਨੇ, ਉਹਨਾਂ ਦੀ ਜਿਹੜੀ ਸ਼ਨਾਖਤ, ਉਹਨਾਂ ਦੇ ਸ਼ਨਾਖਤੀ ਕਾਰਡ ਜਾਂ ਉਹਨਾਂ ਦੇ ਆਧਾਰ ਕਾਰਡ ਜਾਂ ਉਹਨਾਂ ਦੀ ਪੂਰੀ ਜਾਣਕਾਰੀ ਬਿਊਰਾ ਜਿਹੜਾ ਆ ਉਹ ਥਾਣੇ ਪਠਾਣੇ ਹੋਣਾ ਜ਼ਰੂਰੀ ਹੈ ਕਿ ਇਹ ਕਿੱਥੋਂ ਆਏ ਤੇ ਕਿਸ ਤਰ੍ਹਾਂ ਆਏ ਤੇ ਇਹਨਾਂ ਦਾ ਪਿਛਲਾ ਰਿਕਾਰਡ ਕੀ ਹੈ, ਕੀ ਇਹ ਆਪ ਜਿੱਥੋਂ ਆਏ ਨੇ ਉੱਥੇ ਕਿਸੇ ਤਰ੍ਹਾਂ ਦਾ ਇਹਨਾਂ ਨੇ ਕੋਈ ਕ੍ਰਾਈਮ ਤਾਂ ਨਹੀਂ ਕੀਤਾ, ਕਿਤੇ ਇਹ ਪ੍ਰਵਾਸੀ ਕ੍ਰਿਮੀਨਲ ਤਾਂ ਨਹੀਂ, ਕ੍ਰਾਈਮ ਤੋਂ ਬਚਣ ਦੇ ਲਈ ਜਾਂ ਪੁਲਿਸ ਤੋਂ ਬਚਣ ਦੇ ਲਈ ਸ਼ਾਇਦ ਪੰਜਾਬ ਦੇ ਵਿੱਚ ਆ ਗਏ ਹੋਣ। ਇਸ ਤਰ੍ਹਾਂ ਦੀਆਂ ਗੱਲਾਂ ਜਿਹੜੀਆਂ ਨੇ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਉੱਠੀਆਂ ਤੇ ਰੌਲਾ ਵੀ ਪਿਆ ਤੇ ਹਰਵੀਰ ਨੂੰ ਅਜੇ ਤੱਕ ਉਸ ਮਾਮਲੇ ਦੇ ਵਿੱਚ ਜਿਹੜਾ ਆ ਉਹ ਇਨਸਾਫ ਨਹੀਂ ਮਿਲਿਆ। ਤੇ ਇੱਕ ਘਟਨਾ ਹੋਰ ਜਿਹੜੀ ਏ ਉਹ ਹੁਸ਼ਿਆਰਪੁਰ ਦੇ ਪਿੰਡ ਬਾਗ ਦੇ ਵਿੱਚ ਹੋ ਜਾਂਦੀ ਹੈ। ਬਾਗਪੁਰ ਜਿਹੜਾ ਇਲਾਕਾ ਆ ਉੱਥੇ ਜਿਹੜੀ ਇਹ ਘਟਨਾ ਹੋ ਜਾਂਦੀ ਹੈ ਤੇ ਇੱਕ ਦੱਸਿਆ ਜਾ ਰਿਹਾ ਕਿ ਇੱਕ ਹੈਂਡੀਕੈਪਡ ਬੱਚੇ ਦੇ ਨਾਲ ਪ੍ਰਵਾਸੀ ਵੱਲੋਂ ਜਬਰ ਜਨਾਹ ਕਰਨ ਦੇ ਜਿਹੜੇ ਆ ਉਹ ਕਥਿਤ ਕੋਸ਼ਿਸ਼ ਕੀਤੀ ਗਈ ਹੈ। ਤੇ ਜਦੋਂ ਉਹ ਉਸ ਬੱਚੇ ਦੇ ਨਾਲ ਗਲਤ ਕਰਨ ਦੀ ਕੋਸ਼ਿਸ਼ ਕਰਦਾ ਪਿਆ ਸੀ ਤੇ ਉੱਥੋਂ ਇੱਕ ਲੰਘਦੀ ਔਰਤ ਨੇ ਦੇਖ ਲਿਆ ਤੇ ਉਸਨੇ ਰੌਲਾ ਪਾ ਦਿੱਤਾ। ਜਦੋਂ ਉਹਨੇ ਰੌਲਾ ਪਾ ਦਿੱਤਾ ਤੇ ਪਿੰਡ ਵਾਲੇ ਲੋਕਾਂ ਨੇ ਉਸ ਪ੍ਰਵਾਸੀ ਨੂੰ ਉੱਪਰੋਂ ਹੀ ਦਬੋਚ ਲਿਆ ਤੇ ਫੜ ਲਿਆ। ਮੌਕੇ ਤੇ ਪੁਲਿਸ ਪਹੁੰਚ ਜਾਂਦੀ ਹੈ ਤੇ ਪੁਲਿਸ ਉਸ ਨੂੰ ਗ੍ਰਿਫਤਾਰ ਕਰ ਲੈਂਦੀ ਹੈ ਤੇ ਉਸ ਨੂੰ ਲੈ ਜਾਂਦੀ ਹੈ। ਇਸ ਦੇ ਸਬੰਧ ਦੇ ਵਿੱਚ ਪ੍ਰਵਾਸੀ ਜਿੱਥੇ ਰਹਿ ਰਿਹਾ ਹੈ ਉਸ ਮਕਾਨ ਦੇ ਮਾਲਕ ਨਾਲ ਜਿਹੜੀ ਇਹ ਗੱਲਬਾਤ ਕੀਤੀ ਤਾਂ ਉਸ ਨੇ ਕਿਹਾ ਕਿ ਇਹਨਾਂ ਨੂੰ ਅਜੇ ਥੋੜੇ ਦਿਨ ਹੀ ਹੋਏ ਨੇ ਸਾਡੇ ਇਸ ਮਕਾਨ ਦੇ ਵਿੱਚ ਆਇਆਂ ਨੂੰ ਤੇ ਅਜੇ ਇਹਨਾਂ ਦੀ ਜੋ ਵੀ ਸ਼ਨਾਖਤ ਹੈ ਉਹ ਕਰਨੀ ਸੀ। ਇਹਨਾਂ ਨੂੰ ਆਧਾਰ ਕਾਰਡ ਤੇ ਆਪਣੇ ਡਾਕੂਮੈਂਟ ਜਮ੍ਹਾਂ ਕਰਾਉਣ ਦੇ ਲਈ ਕਿਹਾ ਸੀ, ਪਰ ਇਹਨਾਂ ਨੇ ਅਜੇ ਤੱਕ ਕੋਈ ਵੀ ਆਧਾਰ ਕਾਰਡ ਜਾਂ ਆਪਣਾ ਕੋਈ ਵੀ ਡਾਕੂਮੈਂਟ ਜਮ੍ਹਾਂ ਨਹੀਂ ਕਰਾਇਆ ਤੇ ਨਾ ਹੀ ਇਹਨਾਂ ਨੇ ਕਿਹਾ ਸੀ। ਪਰ ਇਹਨਾਂ ਨੂੰ ਅਸੀਂ ਦਸ ਦਿਨ ਦਾ ਟਾਈਮ ਦਿੱਤਾ ਹੋਇਆ ਸੀ, ਇਹਨਾਂ ਨੇ ਉਸ ਦਸ ਦਿਨਾਂ ਦੇ ਵਿੱਚ ਵੀ ਹਾਲੇ ਤੱਕ ਕਿਸੇ ਤਰ੍ਹਾਂ ਦਾ ਕੋਈ ਡਾਕੂਮੈਂਟ ਜਮ੍ਹਾਂ ਨਹੀਂ ਕਰਵਾਇਆ। ਗੱਲ ਫਿਰ ਇੱਥੇ ਉਹੀ ਆ ਜਾਂਦੀ ਹੈ ਕਿ ਬਿਨਾਂ ਕਿਸੇ ਸ਼ਨਾਖਤ ਤੋਂ, ਬਿਨਾਂ ਕਿਸੇ ਗੱਲ ਤੋਂ ਇਹੋ ਜਿਹੇ ਪ੍ਰਵਾਸੀਆਂ ਨੂੰ ਜਾਂ ਕਿਸੇ ਨੂੰ ਵੀ ਬਿਨਾਂ ਸ਼ਨਾਖਤ ਤੋਂ, ਚਾਹੇ ਉਹ ਪ੍ਰਵਾਸੀ ਹੋਵੇ ਚਾਹੇ ਉਹ ਪੰਜਾਬੀ ਖੁਦ ਹੀ ਹੋਵੇ, ਜੇਕਰ ਇੱਕ ਏਰੀਏ ਤੋਂ ਦੂਸਰੇ ਏਰੀਏ ਦੇ ਵਿੱਚ ਜਾ ਕੇ ਰਹਿੰਦਾ ਆ ਤੇ ਉਹਦੀ ਸ਼ਨਾਖਤ ਕਰਨੀ ਜ਼ਰੂਰੀ ਹੈ। ਕਹਿਣ ਤੋਂ ਭਾਵ ਵੀ ਜੇਕਰ ਕੋਈ ਗੁਰਦਾਸਪੁਰ ਚ ਆ ਕੇ ਰਹਿ ਰਿਹਾ ਆ ਹੁਸ਼ਿਆਰਪੁਰ ਦਾ, ਜਾਂ ਗੁਰਦਾਸਪੁਰ ਤੋਂ ਹੁਸ਼ਿਆਰਪੁਰ ਚ ਜਾ ਕੇ ਕੋਈ ਰਹਿ ਰਿਹਾ ਆ ਤੇ ਉਸ ਦੀ ਸ਼ਨਾਖਤ ਜ਼ਰੂਰੀ ਹੈ। ਜ਼ਰੂਰੀ ਨਹੀਂ ਹੈ ਕਿ ਉਹ ਪ੍ਰਵਾਸੀ ਜਿਹੜਾ ਆ ਪੰਜਾਬ ਤੋਂ ਬਾਹਰ ਦਾ, ਪੰਜਾਬ ਦਾ ਵੀ ਕੋਈ ਵਸਨੀਕ ਇੱਥੋਂ ਉੱਥੇ ਰਹਿ ਰਿਹਾ ਤੇ ਉਹਦੀ ਸ਼ਨਾਖਤ, ਉਹਦੇ ਡਾਕੂਮੈਂਟ ਜਾਂ ਉਹਦੇ ਜਿਹੜੇ ਨੇ ਉਹ ਪੇਪਰ ਲੈਣੇ ਬਹੁਤ ਜ਼ਿਆਦਾ ਜ਼ਰੂਰੀ ਹੋ ਜਾਂਦੇ ਆ ਕਿ ਉਹ ਜਿੱਥੋਂ ਆਇਆ ਹੈ ਉੱਥੇ ਕਿਸੇ ਤਰ੍ਹਾਂ ਦਾ ਕੋਈ ਵੀ ਕ੍ਰਾਈਮ ਤਾਂ ਨਹੀਂ ਕਰਕੇ ਆਇਆ।
ਕੀ ਉਹਦਾ ਕੋਈ ਪਿੱਛੇ ਕ੍ਰਿਮੀਨਲ ਰਿਕਾਰਡ ਤਾਂ ਨਹੀਂ ਆ? ਇਦਾਂ ਦੀਆਂ ਜਿਹੜੀਆਂ ਨੇ ਗੱਲਾਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ। ਜੋ ਖਬਰ ਨਿਕਲ ਕੇ ਸਾਹਮਣੇ ਆਈ ਹੈ, ਉਹਦੇ 'ਚ ਜਿਹੜਾ ਆ ਉਹ ਹੈਂਡੀਕੈਪਡ ਬੱਚਾ ਜਿਹੜਾ ਆ ਉਹ ਬਚ ਤਾਂ ਗਿਆ, ਜਿਹਦੇ ਨਾਲ ਇਹ ਦੁਰਵਿਵਹਾਰ ਕਰਨ ਦੀ ਜਿਹੜੀ ਕੋਸ਼ਿਸ਼ ਕੀਤੀ ਗਈ। ਪਰ ਤੁਹਾਨੂੰ ਦੱਸ ਦਈਏ ਕਿ ਕਦੋਂ ਤੱਕ ਇਹੋ ਜਿਹੇ ਚਾਂਸ ਹੁੰਦੇ ਰਹਿਣਗੇ ਤੇ ਕਦੋਂ ਤੱਕ ਅਸੀਂ ਲੋਕ ਥੋੜੇ ਜਿਹੇ ਕਿਰਾਏ ਦੇ ਲਈ ਜਿਹੜਾ ਆ ਬਿਨਾਂ ਸ਼ਨਾਖਤ ਤੋਂ, ਬਿਨਾਂ ਕਿਸੇ ਜਿਹੜਾ ਆ ਡਾਕੂਮੈਂਟਾਂ ਤੋਂ ਲੋਕਾਂ ਨੂੰ ਆਪਣੇ ਕਮਰੇ ਕਿਰਾਇਆਂ ਤੇ ਦਿੰਦੇ ਰਵਾਂਗੇ, ਆਪਣੀਆਂ ਦੁਕਾਨਾਂ ਕਿਰਾਇਆਂ ਤੇ ਦਿੰਦੇ ਰਵਾਂਗੇ। ਇਹ ਗੱਲ ਸਮਝਣ ਦੀ ਸਾਡੇ ਤੇ ਆ ਕਿ ਅਸੀਂ ਜਿਹਨੂੰ ਵੀ ਕਮਰਾ ਕਿਰਾਏ ਤੇ ਦੇਣਾ ਹੈ ਜਾਂ ਜਿਹਨੂੰ ਵੀ ਆਪਣੇ ਕੋਲ ਰੱਖਣਾ ਹੈ, ਉਸ ਨੂੰ ਜਿਹੜਾ ਆ ਪੂਰੀ ਤਰ੍ਹਾਂ ਉਹਦੀ ਸ਼ਨਾਖਤ ਤੇ ਛਾਣਬੀਣ ਕਰ ਲਈਏ ਤਾਂ ਕਿ ਪਤਾ ਲੱਗ ਸਕੇ ਕਿ ਉਹਦਾ ਕੋਈ ਕ੍ਰਿਮੀਨਲ ਰਿਕਾਰਡ ਤਾਂ ਨਹੀਂ ਹੈ ਇਹਦਾ ਪਿੱਛੇ ਜਿੱਥੋਂ ਕਿਤੋਂ ਆਇਆ ਹੈ, ਤਾਂ ਕਿ ਕਿਸੇ ਵੀ ਕ੍ਰਿਮੀਨਲ ਨੂੰ ਪਨਾਹ ਦੇਣਾ ਵੀ ਜਿਹੜਾ ਆ ਉਹ ਕਿਤੇ ਨਾ ਕਿਤੇ ਗੈਰ ਕਾਨੂੰਨੀ ਹੋ ਜਾਂਦਾ ਆ। ਇਸ ਕਰਕੇ ਬਚ ਕੇ ਰਹਿਣਾ ਚਾਹੀਦਾ ਤੇ ਧਿਆਨ ਰੱਖੋ ਕਿ ਕੋਈ ਕ੍ਰਿਮੀਨਲ ਤੁਹਾਡੇ ਘਰ ਦੇ ਵਿੱਚ ਕਿਰਾਏਦਾਰ ਬਣ ਕੇ ਨਾ ਰਹਿੰਦਾ ਹੋਵੇ। ਬਣੇ ਰਹੋ DPC Punjabi ਦੇ ਉੱਤੇ ਤੇ ਇਸ ਦੇ ਉੱਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਹਰਵੀਰ ਤੋਂ ਬਾਅਦ ਇਹ ਜਿਹੜਾ ਕਾਂਡ ਹੋ ਗਿਆ, ਇਸ ਦੇ ਉੱਤੇ ਤੁਸੀਂ ਕੀ ਕਹਿਣਾ ਚਾਹੋਗੇ, ਕੀ ਕਹਿਣਾ ਚਾਹੋਗੇ ਤੁਸੀਂ ਪ੍ਰਵਾਸੀਆਂ ਬਾਰੇ, ਆਪਣਾ ਕਮੈਂਟ ਕਰਕੇ ਜ਼ਰੂਰ ਦੱਸਿਓ। ਜਿਹੜੇ ਬਿਨਾਂ ਸ਼ਨਾਖਤ ਤੋਂ ਇਹਨਾਂ ਪ੍ਰਵਾਸੀਆਂ ਨੂੰ ਜਾਂ ਕਿਸੇ ਹੋਰ ਨੂੰ ਵੀ ਆਪਣੇ ਘਰ ਦੇ ਵਿੱਚ ਕਿਰਾਏ ਤੇ ਰੱਖ ਕੇ ਬੈਠੇ ਹੋਏ ਨੇ, ਉਹ ਵੀ ਇਸ ਵੀਡੀਓ ਨੂੰ ਦੇਖ ਲੈਣ ਤੇ ਅੱਗੇ ਦੀ ਅੱਗੇ ਆਪਣੇ ਉਹਨਾਂ ਸੱਜਣਾਂ ਨੂੰ ਵੀ, ਆਪਣੇ ਰਿਸ਼ਤੇਦਾਰਾਂ ਨੂੰ ਵੀ ਸ਼ੇਅਰ ਕਰੋ ਜਿਹੜੇ ਕਿ ਬਿਨਾਂ ਸ਼ਨਾਖਤ ਤੋਂ ਆਪਣੇ ਘਰ ਦੇ ਵਿੱਚ ਲੋਕਾਂ ਨੂੰ ਪਨਾਹ ਦਿੰਦੇ ਨੇ ਤੇ ਕਿਰਾਏ ਤੇ ਰੱਖ ਲੈਂਦੇ ਨੇ। ਧੰਨਵਾਦ, ਮਿਲਦੇ ਹਾਂ ਕਿਸੇ ਅਗਲੇ ਪ੍ਰੋਗਰਾਮ ਦੇ ਵਿੱਚ ਅਗਲੀ ਤਸਵੀਰ ਦੇ ਨਾਲ। ਧੰਨਵਾਦ।
ਹਾਂਜੀ, ਕੀ ਮਾਮਲਾ, ਕੀ ਗੱਲ ਗੱਲ ਕੀ ਹੋਈ ਹੈ?
ਬੱਚੇ ਨਾਲ ਬਲਾਤਕਾਰ ਕਰ ਰਿਹਾ ਸੀਗਾ ਸਿਵਿਆਂ ਵਿੱਚ ਲਿਜਾ ਕੇ, ਉਹਦੇ ਕੱਪੜੇ ਖੋਲੇ ਹੋਏ ਸੀਗੇ। ਮੌਕੇ ਤੇ ਮੈਂ ਜਾ ਕੇ ਦੇਖਿਆ, ਮੈਂ ਬੱਚਾ ਛਡਾਇਆ ਹੈ ਜੀ। ਮੁੜ ਕੇ ਇਹ ਭੱਜ ਗਿਆ, ਇਹਦੀ ਮਾਂ ਨੇ ਜੰਗਲ ਚ ਲੁਕੋ ਲਿਆ।
ਮੁੰਡਾ ਹੈਂਡੀਕੈਪ ਆ, ਹੈਂਡੀਕੈਪ ਆ ਮੇਰਾ ਮੁੰਡਾ ਸੀ ਬਾਬੂ ਤੇ ਅੰਦਰ ਰੂਮ ਦੇ ਵਿੱਚ ਇਹਨੂੰ ਚੱਕ ਕੇ ਲੈ ਕੇ ਗਿਆ ਮੇਰੇ ਮੁੰਡੇ ਨੂੰ।
ਇਹਨੂੰ ਲੈ ਕੇ ਗਏ ਸੀ? ਕਿੰਨੇ ਵਜੇ ਦੀ ਗੱਲ ਹੈ?
ਹਾਂਜੀ, ਹੋ ਗਿਆ ਹੁਣੇ ਤੇ ਦੋ ਘੰਟਿਆਂ ਦੀ ਗੱਲ ਆ।
ਸਵੇਰ ਦੀ ਗੱਲ ਹੈ।
ਹਾਂਜੀ, ਇਹਨੂੰ ਰੂਮ ਵਿੱਚੋਂ ਚੱਕ ਕੇ ਲੈ ਕੇ ਗਿਆ, ਇਹਨੂੰ ਕਹਿੰਦਾ ਤੇਰੇ- ਤੈਨੂੰ ਠੋਕਣਾ, ਕਹਿੰਦਾ ਮੈਨੂੰ ਵੀ ਕਹਿੰਦਾ ਕੱਪੜੇ ਤੇ ਖੋਲੇ, ਉਹਦਾ ਮੂੰਹ ਕੁੱਟਿਆ ਹੋਇਆ ਸੀ।
ਕੱਪੜੇ ਖੋਲੇ ਹੋਏ ਸੀਗੇ।
ਲੈ ਕੇ ਗਿਆ ਮੂੰਹ ਬੰਦ ਕਰਕੇ। ਮੇਰੇ ਮੁੰਡੇ ਨੂੰ ਚੱਕ ਕੇ ਲੈ ਕੇ ਗਿਆ ਏ।
ਤੁਸੀਂ ਜਾ ਕੇ ਦੇਖਿਆ?
ਹਾਂਜੀ, ਮੈਂ ਮੌਜੂਦਾ ਇੱਧਰ ਨੂੰ ਆ ਰਹੀ ਸੀ ਤੇ ਬੱਚਾ ਰੋ ਰਿਹਾ ਸੀ ਜ਼ੋਰ ਜ਼ੋਰ ਨਾਲ, ਬਚਾਓ ਮੈਨੂੰ ਭੂਆ ਬਚਾਓ, ਤੇ ਮੈਂ ਬਚਾਇਆ ਬੱਚੇ ਨੂੰ। ਉਸ ਤੋਂ ਬਾਅਦ ਇਹ ਛੁੱਟ ਕੇ ਮੁੰਡਾ ਮੇਰੇ ਤੋਂ ਭੱਜ ਗਿਆ, ਇਹਨੂੰ ਜੰਗਲ 'ਚ ਜਾ ਕੇ ਮੈਂ ਫੜਿਆ ਜੀ।
ਅੱਛਾ।
ਹਾਂਜੀ, ਇਹ ਗਲਤ ਬੋਲਿਆ ਤੇ ਇਹਨੂੰ ਵੀ ਬੋਲਿਆ ਜਦੋਂ ਅਸੀਂ ਇਹਨੂੰ ਕੁੱਟਿਆ ਮਾਰਿਆ।
ਜਿਹੜਾ ਇਹ ਭਈਆ ਇੱਥੇ ਹੀ ਰਹਿੰਦਾ ਹੈ?
ਹਾਂਜੀ, ਆਹ ਟਮਾਟਰ ਵਿੱਚ ਰਹਿੰਦਾ।
ਤੇ ਕੋਈ ਵੀ ਗੱਲ ਇਹਦੇ ਮੂੰਹ ਤੇ ਬੋਲੀ ਗਈ ਆ।
ਕੀ ਕਹਿੰਦਾ ਜੀ?
ਕਹਿੰਦਾ ਮੈਂ ਤੇਰੇ ਨਾਲ ਵੀ ਗਲਤ ਕੰਮ ਕਰਨਾ, ਤੂੰ ਮੇਰੇ ਅੱਗੇ ਤੇ ਆ। ਕਹਿੰਦਾ ਭਈਏ ਕਢਾਓ, ਸਾਡੀ ਇਹੀ ਮੰਗ ਹੈ ਵੀ ਭਈਏ ਕਢਾਓ।
ਇੱਥੋਂ ਨਿਕਲਣੇ ਚਾਹੀਦੇ ਨੂੰ, ਪੁਲਿਸ ਨਹੀਂ ਲੈ ਕੇ ਜਾਊਗੀ।
ਸਾਨੂੰ ਇਨਸਾਫ ਮਿਲਣਾ ਚਾਹੀਦਾ। ਸਾਡੇ ਨਿਆਣੇ ਬਾਹਰ ਗਲੀਆਂ 'ਚ ਫਿਰਦੇ, ਸਕੂਲਾਂ ਜਾਂਦੇ, ਕੌਣ ਜ਼ਿੰਮੇਵਾਰ ਆ? ਸਾਨੂੰ ਇਨਸਾਫ ਚਾਹੀਦਾ। ਭਈਏ ਭਜਾਓ, ਪੰਜਾਬ ਬਚਾਓ। ਚਾਰ ਇਹਨਾਂ ਦੇ ਕੁੱਤਿਆਂ ਘੇਰੀਆਂ ਸੀ ਕਬਰਾਂ ਦੇ ਵਿੱਚ। ਕੁੱਤਿਆਂ ਵਾਂਗੂ ਘੁੰਮਦਾ ਆ, ਸਾਨੂੰ ਕੀ ਪਤਾ। ਸਾਰੀ ਰਾਤ ਸਾਡੇ ਬੱਚੇ ਪੰਜਾਬ ਭਈਆ ਪੰਜਾਬ, ਪੰਜਾਬ ਬਚਾਓ।
ਇਹ ਪ੍ਰਵਾਸੀ ਸੀਗਾ, ਇਹ ਉਹ ਸਾਹਮਣੇ ਕੁਆਟਰ 'ਚ ਰਹਿੰਦਾ ਆ। ਇਹਨੇ ਅੰਗਹੀਣ ਬੱਚੇ ਨੂੰ ਆਪਣੇ ਕ- ਦੂਜੇ ਘਰ ਵਿੱਚ ਕੁੰਡਾ ਖੋਲ੍ਹ ਕੇ ਅੰਦਰ ਜਾ ਕੇ ਮੂੰਹ ਕੁੱਟ ਕੇ ਲਿਆ ਕੇ ਉਹਨੂੰ ਕਬਰਾਂ ਦੇ ਵਿੱਚ ਲਿਜਾ ਕੇ ਉਹਨਾਂ ਗਲਤ ਕੰਮ, ਉਹਦੇ ਕੱਪੜੇ ਉਤਾਰੇ ਹੋਏ ਸੀ, ਗਲਤ ਕੰਮ ਕਰਨ ਲੱਗਾ ਸੀ ਉਹਦੇ ਨਾਲ। ਤੇ ਬਾਹਰ ਗੁਆਂਢਣ ਜਨਾਨੀ ਨੇ ਦੇਖਿਆ ਇਹਨੂੰ ਸਾਹਮਣੇ ਕਿ ਹਾਂ ਵੀ ਮੁੰਡਾ ਰੌਲਾ ਪਾ ਰਿਹਾ ਆ। ਰੌਲਾ ਪਾਉਣ ਤੋਂ ਬਾਅਦ ਸਾਰਾ ਮਹੱਲਾ ਇਕੱਠਾ ਹੋਇਆ। ਫਿਰ ਮੈਨੂੰ ਸਰਪੰਚ ਸਾਹਿਬ ਨੂੰ ਇਹਨਾਂ ਨੇ ਕੀਤਾ ਨਾ ਫੋਨ ਕੀਤਾ ਕਿ ਆ ਕੇ ਦੇਖੋ, ਇੱਥੇ ਆਹ ਕੰਮ ਹੋ ਰਿਹਾ। ਫਿਰ ਪੁਲਿਸ ਆ ਹੁਣ ਆਈ ਆ ਤੇ ਉਹ ਬੰਦੇ ਨੂੰ ਲੈ ਗਈ ਆ ਤੇ ਦੇਖਦੇ ਕੀ ਬਣਦੀ ਕਾਰਵਾਈ ਕਰਦੇ ਆ।
ਇਹ ਪਤਾ ਲੱਗਾ ਕਿੱਥੇ ਰਹਿਣ ਵਾਲਾ ਹੈ ਕਿ ਕਿੱਥੋਂ?
ਇਹ ਬਾਗਪੁਰ ਦਾ ਰਹਿਣ ਵਾਲਾ ਜੀ।
ਨਹੀਂ, ਪਿੱਛੋਂ ਕਿੱਥੇ ਰਹਿਣ ਵਾਲਾ, ਇੱਥੇ ਕਦੋਂ ਤੋਂ ਰਹਿ ਰਹੇ ਸੀ?
ਪਿੱਛੋਂ ਜੀ ਇੱਕ ਪ੍ਰੂਫ ਯਾਨੀ ਇਹਦੇ ਬੇਬੀ ਦੌੜ ਗਿਆ ਕੰਧ ਟੱਪ ਕੇ, ਮਾਂ ਵੀ ਦੌੜ ਗਈ ਜੀ, ਕੁਆਟਰ 'ਚ ਰਹਿੰਦੇ ਸੀਗੇ। ਕੁਆਟਰ ਮਾਲਕ ਕੋਲ ਪੁੱਛਿਆ ਆਪਾਂ, ਉਹ ਕਹਿੰਦੇ ਆਪਾਂ ਪ੍ਰੂਫ ਇਹਦੇ ਲਏ ਨਹੀਂ ਹੈਗੇ।
ਨਹੀਂ, ਉਹ ਇੰਨੀ ਦੇਰ ਦਾ ਰੌਲਾ ਪਿਆ, ਅਜੇ ਤੱਕ ਕਿ ਪ੍ਰੂਫ ਕਿਉਂ ਲੈ ਕੇ ਖੜਾ? ਪਿੰਡ ਵਿੱਚ ਕਿਹਾ ਜਾ ਰਿਹਾ ਕਿ
ਇਹ ਇਹ ਅਸੀਂ ਜੀ ਹੁਣ ਮਤਾ ਪਾਇਆ ਇੱਕ ਪੰਚਾਇਤ ਵਿੱਚ ਆਪਣੇ ਕਿ ਜਿੰਨੇ ਵੀ ਪ੍ਰਵਾਸੀ ਆ ਫੈਕਟਰੀਆਂ ਵਿੱਚ ਕੰਮ ਕਰਦੇ ਆ, ਉਹ ਪ੍ਰਵਾਸੀ ਸਾਰੇ ਆਪਣੇ ਫੈਕਟਰੀਆਂ ਵਿੱਚ ਰਹਿਣ, ਅ, ਫੈਕਟਰੀਆਂ ਵਿੱਚ ਰੱਖਣ ਆਪਣੇ ਪ੍ਰਵਾਸੀਆਂ ਨੂੰ। ਸਾਡੇ ਪਿੰਡਾਂ ਵਿੱਚ ਸਾਰੇ ਅਸੀਂ ਜਿਹੜੇ ਪ੍ਰਵਾਸੀ ਆ ਕੱਢ ਰਹੇ ਆ।
ਠੀਕ, ਕੀ ਨਾਮ ਆਪਣਾ ਜੀ?
ਮੇਰਾ ਨਾਮ ਮਨੀਸ਼ ਸੈਣੀ ਜੀ, ਬਾਗਪੁਰ ਤੋਂ ਸਰਪੰਚ।
ਠੀਕ।
ਹਾਂਜੀ।
ਜੀਤ ਲਾਲ ਜੀ।
ਇਹ ਜਿਹੜੇ ਬੰਦੇ ਜਿਹੜਾ ਭਈਆ ਤੁਹਾਡੇ ਕੋਲ ਰਹਿ ਰਿਹਾ ਸੀ, ਕੀ ਨਾਮ ਇਹਦਾ, ਕਿੰਨੀ ਦੇਰ ਤੋਂ?
ਹਾਂਜੀ, ਇਹ ਨਾ ਹੀ ਪਤਾ ਜੀ, ਇਹਨੇ ਕੋਈ ਪੇਪਰ ਹਾਲੇ ਪੰਜ ਦਸ ਨਹੀਂ ਹੋਏ।
ਤੇ ਭਾਈ ਅਹ ਇੰਨੀ ਦੇਰ ਦਾ ਰੌਲਾ ਪਿਆ ਹੁਸ਼ਿਆਰਪੁਰ, ਐਡਾ ਵੱਡਾ ਕਾਂਡ ਹੋ ਚੁੱਕਾ, ਤੁਸੀਂ ਹਜੇ ਵੀ ਇਹ ਕਿਉਂ ਨਹੀਂ ਇਹ ਸਮਝ ਰਹੇ?
ਭਾਜੀ, ਇਹਨਾਂ ਨੂੰ ਕਿਹਾ ਸੀ ਅਸੀਂ, ਇਹ ਕਹਿੰਦੇ ਪੰਜ ਦਿਨਾਂ ਬਾਅਦ ਸਾਨੂੰ ਪੇਪਰ ਮਿਲਣੇ। ਨਿਹੰਗ ਆਏ ਸੀਗੇ, ਉਹ ਟਾਈਮ ਦੇ ਕੇ ਗਏ ਸੀ ਇਹਨਾਂ ਨੂੰ, ਠੀਕ ਹੈ ਨੀ? ਇਹਨਾਂ ਨੂੰ ਮਹੀਨੇ ਦਾ ਟਾਈਮ ਦੇ ਦਿੱਤਾ ਸੀ, ਮੈਂ ਦਿੱਤਾ ਪੰਦਰਾਂ ਦਿਨ ਦਾ ਟਾਈਮ, ਠੀਕ ਹੈ ਨਾ? ਇਹਨੇ ਪੰਜ ਦਿਨ ਰਹਿੰਦੇ ਕਿ ਨੇ ਪੰਜ ਦਿਨਾਂ ਬਾਅਦ ਤੁਹਾਨੂੰ ਪੇਪਰ ਦੇਣੇ ਸੀ।
ਭਾਜੀ, ਸਰਕਾਰ ਵੀ ਕਹਿੰਦੀ ਜਦੋਂ ਕੋਈ ਕਿਰਾਏਦਾਰ ਰੱਖਦੇ ਪਹਿਲਾਂ ਵੈਰੀਫਿਕੇਸ਼ਨ ਕਰਾਓ, ਆਧਾਰ ਕਾਰਡ ਲਓ ਤਾਂ ਲਓ।
ਭਾਜੀ, ਮੈਂ ਤੁਹਾਡੀ ਗੱਲ ਮੈਂ ਮੰਨਦਾ, ਬਾਕੀਆਂ ਦੇ ਹੈਗੇ ਆ।
ਕੋਈ ਆਧਾਰ ਕਾਰਡ ਵਗੈਰਾ ਲਿਆ?
ਇਹਦਾ ਇਹ ਸਾਡੇ ਕੋਲ ਦਸ ਦਿਨ ਹੋਏ ਆ ਆਏ ਨੂੰ, ਬਸ ਮੇਰੇ ਤੋਂ ਨਹੀਂ ਰਹਿੰਦਾ ਸੀ।
ਭਾਜੀ ਭਾਜੀ ਫਰਜ਼
ਕੰਮ ਕਿੱਥੇ ਕਰਦਾ ਸੀ ਇਹ?
ਇਹ ਫੈਕਟਰੀ ਕਰਦਾ।
ਭਾਜੀ ਜਦੋਂ ਮਾਲਕ ਮਕਾਨ ਰੱਖਦਾ ਆਧਾਰ ਕਾਰਡ ਵਗੈਰਾ ਉਹ ਤਾਂ ਲੈਂਦਾ ਹੀ ਆ।
ਭਾਜੀ, ਮੈਂ ਤੁਹਾਡੀ ਗੱਲ ਸਮਝਦਾ, ਕਦੋਂ ਨਿਹੰਗ ਆਏ ਨਾ, ਉਹ ਕਹਿੰਦੇ ਇਹਨਾਂ ਕੋਲ ਪੇਪਰ ਲਿਆ ਕੇ ਸਾਨੂੰ ਦਿਓ।
ਹੁਣ ਉਹ ਇਹ ਕਾਂਡ ਕਰਦਾ ਨੱਠ ਜਾਂਦਾ ਤੇ ਕੌਣ ਜ਼ਿੰਮੇਵਾਰ ਹੁੰਦਾ
ਤੁਹਾਡੀ ਸਮਝਦਾ ਗੱਲ, ਠੀਕ ਹੈ ਭਾਜੀ?
ਜੀ?
ਉਹ ਕਹਿੰਦੇ ਪੰਜ ਦਿਨਾਂ ਬਾਅਦ। ਭਾਜੀ, ਉਹ ਪੰਜ ਦਿਨਾਂ ਬਾਅਦ ਸਾਨੂੰ ਦੇ ਦੇ ਡਾਕੂਮੈਂਟਸ।
ਤੁਸੀਂ ਤੁਸੀਂ ਕੌਣ ਭਾਜੀ?
ਕੋਈ ਭਰਾ ਮੇਰਾ ਜੀ।
ਨਾ ਇਹਨਾਂ ਦਾ ਭਰਾ ਨਹੀਂ।
ਅੱਛਾ, ਨਹੀਂ ਫਿਰ ਤੁਹਾਡੇ ਫਰਜ਼ ਨਹੀਂ ਬਣਦਾ ਕਿ ਪੰਜ ਦਿਨ ਜਾਂ ਦਸ ਦਿਨ ਜਿਸ ਦਿਨ ਰੱਖਦੇ ਉਸ ਦਿਨ ਆਧਾਰ ਕਾਰਡ ਤੁਹਾਨੂੰ ਲੈਣਾ ਚਾਹੀਦਾ ਹੈਗਾ।
ਹਾਂਜੀ ਭਾਜੀ, ਪਰਸੋਂ ਦਾ ਅਸੀਂ ਆਏ ਆ।
ਮਾਰੇ ਆਹ ਦੇਖੋ, ਕੋਈ ਬੰਦਾ ਰਹੇ, ਉਹ ਕਹਿੰਦੇ ਪੰਜ ਦਿਨ ਸਾਨੂੰ ਦਿਓ, ਸਾ- ਅਸੀਂ ਪ੍ਰੂਫ ਦੇ
ਨਹੀਂ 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 ਭਾਜੀ, ਐਡਾ ਵੱਡਾ ਕਾਂਡ ਪਹਿਲਾਂ ਹੁਸ਼ਿਆਰਪੁਰ ਚ ਹੋਇਆ, ਤੂੰ ਤੁਹਾਨੂੰ ਹਜੇ ਤੱਕ ਵੀ ਸੇਧ ਨਹੀਂ ਮਿਲੀ ਉਸ ਚੀਜ਼ ਦੀ।
ਭਾਜੀ, ਅਸੀਂ ਮੰਨਦੇ ਆ ਤੁਹਾਡੇ ਆਪ, ਬਾਕੀ ਪ੍ਰੂਫ ਲਿਓ ਸਾਰਿਆਂ ਦੇ।
ਨਹੀਂ ਭਾਜੀ, ਮਿਲੀ ਮਹਾਰਾਜ, ਗੱਲ ਏਦਾਂ ਕਿ ਸਾਰਿਆਂ ਦੇ ਹੈਗੇ ਆ।
ਇਹ ਤਾਂ ਪੰਜ ਦਸ।
ਤੇ ਪਿੰਡ ਦੇ ਨੇ ਸਾਨੂੰ ਸੂਚਿਤ ਕੀਤਾ ਵੀ ਇੱਕ ਅਮ, ਅਪਾਹਜ ਬੱਚੇ ਨੂੰ ਇਹ ਚੱਕ ਕੇ ਲੈ ਗਏ ਆ ਤੇ ਇਹਨੂੰ ਅਸੀਂ ਆਏ ਆ, ਇਹ ਤਾਂ ਹੁਣ ਥਾਣੇ ਜਾ ਕੇ ਤੇ ਕਾਰਵਾਈ ਕਰਦੇ ਆ ਜੀ, ਪੁੱਛ ਪੜਤਾਲ ਕਰਦੇ ਆ।
ਇਹ ਕੌਣ ਹੈਗਾ ਪ੍ਰਵਾਸੀ?
ਪ੍ਰਵਾਸੀ ਹੈ ਜੀ ਇਹ।
ਇਹ ਕਿੱਥੇ ਕੰਮ ਕਰਦਾ, ਕੁਝ ਪਤਾ ਲੱਗਾ? ਕੋਈ
ਇਹ ਨਹੀਂ ਪਤਾ ਲੱਗਿਆ ਜੀ।
ਵਿਹਲਾ, ਵਿਹਲਾ ਕੰਮ ਨਹੀਂ ਕਰਦਾ ਜੀ।
ਨਾਮ ਵਗੈਰਾ? ਇਹ ਕਿਹੜਾ ਪਿੰਡ ਹੈਗਾ ਜੀ?
ਇਹ ਬਾਗਪੁਰ ਹੈ ਜੀ।
ਅੱਛਾ ਜੀ, ਇਹ ਇਨਫੋਰਮੇਸ਼ਨ ਕਿਹਨੇ ਦਿੱਤੀ ਸੀਗੀ?
ਇਨਫੋਰਮੇਸ਼ਨ ਪਿੰਡ ਤੋਂ ਹੀ ਆਈ ਸੀਗੀ ਮੋਬਾਈਲ ਤੇ।
ਹਾਂਜੀ,
ਇਹਨਾਂ ਨੇ ਕਿਹਾ ਵੀ ਇੱਕ ਪ੍ਰਵਾਸੀ ਮਜ਼ਦੂਰ ਹੈ ਜੋ ਕਿ ਕਿਸੇ ਅੰਗਹੀਣ ਬੱਚੇ ਨਾਲ ਕੋਈ ਗਲਤ ਕੰਮ ਕਰਨ ਲੱਗਾ ਤੇ ਜਿਸ ਨੂੰ ਅਸੀਂ ਪੁੱਛ ਪੜਤਾਲ ਲਈ ਨਾਲ ਲਈ ਆ ਰਹੇ ਹਾਂ। ਥਾਣੇ ਜਾ ਕੇ ਇਹਦੀ ਪੁੱਛ ਪੜਤਾਲ ਕਰਦੇ ਹਾਂ, ਦੇਖਦੇ ਹਾਂ।
ਕੋਈ ਇਹਦੀ ਆਇਡੈਂਟੀਫਿਕੇਸ਼ਨ ਨਿਕਲੀ ਜੇਬ ਚ, ਕੋਈ ਆਧਾਰ ਕਾਰਡ ਵਗੈਰਾ ਕੋਈ?
ਨਹੀਂ, ਆਇਡੈਂਟੀਫਾਈ ਕੋਈ ਕੁਛ ਨਹੀਂ, ਕੁਛ ਨਹੀਂ ਨਿਕਲੀ। ਇਹ ਵੀ ਕਹਿੰਦੇ ਵਿਹਲੇ ਘੁੰਮਦਾ ਸੀਗਾ ਜੀ ਇੱਥੇ ਕਾਫੀ ਚਿਰ ਤੋਂ। ਅੱਜ ਦੇਖਦੇ ਹਾਂ ਇਹਨੂੰ ਲਿਜਾ ਕੇ ਥਾਣੇ।
ਰਹਿੰਦਾ ਕਿੱਥੇ ਪਤਾ ਲੱਗਾ ਕੁਝ? ਰਹਿ ਕਿੱਥੇ ਦੇ?
ਰਹਿ ਰੂ ਦਾ ਕੁਛ ਨਹੀਂ ਪਤਾ ਲੱਗਿਆ ਜੀ। ਕਹਿੰਦੇ ਇਹਦੇ ਇਹ ਇਹ ਇਸੇ ਪਿੰਡ 'ਚ ਹੀ ਰਹਿੰਦਾ ਸੀਗਾ, ਬਾਗਪੁਰ 'ਚ।
ਜਾਲਾਂ ਤੋਂ ਲੈ ਕੇ ਉੱਥੇ ਹੀ ਕੰਮ ਆਉਣਾ।
ਆ ਮੁੰਡਾ ਕਰ ਇੱਧਰ ਨੂੰ।
ਇਹਦਾ ਮੂੰਹ ਬੰਨ ਕੇ ਮੂੰਹ ਬੰਦ ਕਰਕੇ ਲੈ ਕੇ ਗਿਆ ਚੱਕ ਕੇ। ਸਾਨੂੰ ਜ਼ਰੂਰ ਜਾਣਾ ਹੀ ਨਹੀਂ ਥਾਣੇ। ਇਸ ਗਲੀ 'ਚ ਬਹੁਤ ਵਾਰ ਕਾਰਵਾਈ ਇੰਨਾ ਕਾਂਡ ਹੋਇਆ, ਕੋਈ ਕਿਸੇ ਦੀ ਨਹੀਂ ਸੁਣਦਾ ਹੈਗਾ, ਠੀਕ ਹੈ ਨਾ? ਬਸ ਪੁਲਿਸ
ਉਹਨਾਂ ਇਕੱਠੇ ਕਰਕੇ ਵੀ ਜਿਹੜੇ ਤੁਹਾਡੇ ਫੈਕਟਰੀ ਦੇ ਕੰਮ ਕਰਦੇ ਆਪਣੀ ਰਿਹਾਇਸ਼ ਅੰਦਰ ਕਰੋ।
ਬਿਲਕੁਲ, ਉੱਥੇ ਲਿਆ ਆਪਣੀਆਂ ਫੈਕਟਰੀਆਂ ਦੀਆਂ।
ਆਪਣੇ ਜਿਹੜੇ ਪਿੰਡ ਦੀਆਂ ਕਲੋਨੀਆਂ ਖਾਲੀ ਕਰਾਉਣੀਆਂ।
ਮੈਂ ਨਾ ਗੱਲ ਸੁਣ।
ਸ਼ਰਾਬਾਂ ਪੀ ਕੇ ਸਾਰੇ
ਸ਼ਰਾਬਾਂ ਪੀ ਕੇ ਖੜਦੇ ਆ ਮੋੜਾਂ ਦੇ।
ਆਪਾਂ ਆਏ ਅੱਠ ਦਸ ਪੰਦਰਾਂ ਮਿੰਟ ਸੇ ਸਾਨੂੰ ਫੇਰ ਆਇਆ ਵੀ ਆ ਸਾਡੀ ਭੈਣ
ਤਿੰਨ ਤਿੰਨ ਵਜੇ ਤੱਕ ਇਹ ਸੌਂਦਾ ਨਹੀਂ, ਪੂਰਾ ਦਿਨ ਗਲੀ 'ਚ ਘੁੰਮਦਾ
ਇੰਨੇ ਵਾਲ ਪੱਟ ਕੇ ਇਹਨਾਂ ਨੇ ਪੰਜ ਸੱਤ ਦਿਨ ਪਹਿਲਾਂ ਗੁਰਦੁਆਰੇ ਫਿਰਦੇ ਰਹੇ, ਕੋਈ ਫੇਰ ਕੁਝ ਨਹੀਂ ਆ। ਫਿਰ ਮੈਂ ਆਇਆ ਵਾ ਸੀ ਘਰ ਇੱਥੇ ਬੰਦਾ ਸੀ।
ਇਹਦਾ ਪਰਾ ਕਰ ਲਾ। ਇਹ ਬਾਲਟੀ ਪਰ ਉਸ ਵੇਲੇ ਮੈਂ ਉਹ ਮੈਨੂੰ ਕਹਿੰਦਾ ਚੁੱਪ ਕਰ, ਕੋਈ ਗੱਲ ਨਹੀਂ, ਰਹਿਣ ਦੇ, ਛੱਡ ਯਾਰ। ਆਪਾਂ ਪਹਿਲਾਂ ਹੀ ਥੱਕੇ ਹੁੰਦੇ ਖੇਤਾਂ 'ਚ ਆਏ। ਮੈਂ ਕਿਹਾ ਛੱਡ ਯਾਰ, ਕੋਈ ਗੱਲ। ਫੇਰ ਮੈਂ ਚਾਚੇ ਨੂੰ ਕਿਹਾ, ਮੈਂ ਚਾਚਾ ਬੰਦੇ ਇਦਾਂ ਦੇ ਲਿਓ ਨਹੀਂ, ਮੈਂ ਕਿਹਾ ਆਪਾਂ ਕੋਈ ਕਹਾਂਗੇ ਚੰਗਾ।
ਅੰਜੂ, ਮੈਂ ਕਿਹਾ ਉੱਥੇ ਥਾਣੇ ਪਹੁੰਚੋ, ਦੱਸੋ ਸਾਨੂੰ ਗੱਲਬਾਤ, ਆਪਣੇ ਬਿਆਨ ਲਿਖਾ ਦਿਓ, ਜੋ ਕਾਰਵਾਈ ਕਰਾਣੀ ਕਰਾਓ।
ਕਾਰਵਾਈ ਭਾਜੀ ਪਹਿਲੀ ਦੱਸੋ, ਪਹਿਲਾਂ ਕੀ ਹੋਇਆ?
ਨਹੀਂ, ਮੈਂ
ਹੁਣ ਵੀ ਇਹੀ ਕੁਝ ਹੋਣਾ।
ਆਪ ਅਸੀਂ ਤੁਹਾਡੀ ਫੋਟੋ
ਸਰ ਜੀ, ਮੈਂ ਨਹੀਂ ਥਾਣੇ ਆ ਸਕਦੀ, ਮੈਂ ਨਹੀਂ ਥਾਣੇ ਆ ਸਕਦੀ, ਮੈਂ ਥਾਣੇ ਨਹੀਂ।
ਥਾਣੇ ਨਹੀਂ ਜਾਣਾ।
ਉਹ ਆਪ ਹੈਂਡੀਕੈਪਡ ਹੋ।
ਅਸੀਂ ਆਪ ਹੈਂਡੀਕੈਪ ਆ।
ਆਉਣਾ ਤਾਂ ਪੈਣਾ ਹੀ ਹੈ।
ਨਹੀਂ ਅੰਕਲ, ਮੈਂ ਥਾਣੇ ਨਹੀਂ ਆ ਸਕਦੀ।
ਜਿਹੜੇ ਇਹਦੇ ਤੇ ਕੇਸ ਕੇਸ ਹੋ ਗਿਆ ਤਾਂ ਵੀ ਕੋਰਟ ਕਚਹਿਰੀਆਂ ਬੋਲੋ।
ਮੈਂ ਲੋਕਾਂ ਦੇ
ਆਹ ਮੁੰਡਾ ਆ ਜਿਹਨੇ ਮਾਰਨਾ ਸੀ ਉਹਨੂੰ।
ਸਾਲੇ ਮਰਨੇ ਆ ਸਾਡੇ ਹੱਥੋਂ, ਤੁਹਾਨੂੰ ਦੱਸਤਾ ਮੈਂ।
ਲਾਉਂਦੇ ਕਿਹੜਾ ਸਾਨੂੰ ਦੱਸ ਕੇ ਜਾਣਾ।
ਜਿਨ੍ਹਾਂ ਨੇ ਰੱਖੇ ਹੋਏ ਨੇ ਉਹ ਮਾਰਾਂਗਾ ਮੈਂ ਭੈਣ ਚੋਦਾਂ ਨੂੰ।
ਇੱਥੇ ਜਿਹੜੀ ਹੁਣ ਇਹਨੇ ਬੱਚੇ ਨਾਲ ਗਲਤ ਕੰਮ ਕਰ ਲੈਣਾ, ਇਹਦੀ ਸਾਨੂੰ ਦੱਸ ਕੇ ਜਾਣੀ ਵੀ ਇੱਥੇ ਆਹ ਤਾਰਾਂ ਲੱਗਣੀ ਹੈ। ਸਾਰੇ ਇੰਨੇ ਬੰਦਿਆਂ ਦੇ ਵਿੱਚ ਵੀ ਆਹ ਆਹ ਸੈਕਸ਼ਨ ਦੇ ਅੰਦਰ ਲੱਗ ਚੱਲੇ ਆ। ਹੁਣ ਤਾਂ ਤੁਸੀਂ ਲੈ ਚੱਲੇ, ਤੁਹਾਡੀ ਵਧੀਆ ਗੱਲ ਆ, ਪਰ ਅਸੀਂ ਸ਼ਾਮ ਨੂੰ ਉੱਥੇ ਪੰਚਾਇਤ, ਤੁਸੀਂ ਕਹਿਣਾ ਛੱਡਤਾ, ਪਤਾ ਨਹੀਂ ਕਿੱਧਰ ਹੋ ਗਿਆ। ਸਾਨੂੰ ਦੱਸੋ ਵੀ ਇੱਥੇ ਕਿਹੜਾ ਕਿਹੜੇ ਧਾਰਾਂ ਦੇ ਵਿੱਚ ਲੈ ਕੇ ਜਾ ਰਹੇ ਤੁਸੀਂ?
ਜੋ ਇਹਦੇ ਤੇ ਕਾਰਵਾਈ ਬਣੂਗੀ ਉਹ ਉੱਥੇ ਕਰਾਂਗੇ।
ਨਹੀਂ, ਐਸਐਸ ਸਾਹਿਬ ਨੂੰ ਪੁੱਛੋ ਵੀ ਆਹ ਧਾਰਾ ਇਹ ਬੰਦੇ ਨੇ ਗਲਤ ਕੰਮ ਕੀਤਾ, ਇਹ ਮੌਕੇ ਤੇ ਚਸ਼ਮਦੀਦ ਮੁੰਡਾ ਤਾਂ ਉਹਦੀ ਮਾਂ ਆ, ਤੁਹਾਨੂੰ ਪਤਾ ਹੀ ਆ ਵੀ ਧਾਰਾ ਕਿਹਦੀ ਬਣਦੀ ਹੈ।
ਮੁੰਡਾ ਮੌਤ ਦੇ ਮੂੰਹ ਤੋਂ ਬਚਾਇਆ ਜੀ।
ਸਾਹਿਬ ਨੂੰ ਫੋਨ ਕਰੋ ਵੀ ਆਹ ਧਾਰਾ ਸਾਨੂੰ ਸਾਨੂੰ ਕਿ ਦੱਸੋ ਵੀ ਕਿਹੜਾ ਕੇਸ ਦਰਜ ਕਰਨਾ। ਲੈ ਜਾਓ ਤੁਸੀਂ, ਅਸੀਂ ਚਾਰ ਪਾਉਣਾ ਇਹਦਾ। ਸਾਨੂੰ ਦੱਸੋ ਵੀ ਕੇਸ ਕਿਹੜਾ ਅੰਦਰ ਕਰਨਾ।
ਬੈਠਾ ਹਾਂ ਤੇ ਬੈਠਾ ਹਾਂ ਦੇ ਹਾਂ ਦੇ
ਇਹਦਾ ਭੈਣ ਚੋ ਕੁੱਤਾ ਆ ਇਹ।
ਹੁਣ ਤਾਂ ਫਿਰ
ਨਹੀਂ, ਤੁਸੀਂ ਆਪ ਤੋਂ ਦੱਸ ਦਿਓ, ਤੁਸੀਂ ਪੰਚਾਇਤ ਉਹਨਾਂ ਦੇ ਘਰ ਤੇ ਖੜਾ ਵੀ ਸਾਨੂੰ ਦੱਸੋ ਵੀ ਕਿਹੜੀ ਕਿਹੜੀ ਧਾਰਾ ਦੇ ਵਿੱਚ ਲਿਜਾ ਕੇ ਜਾ ਰਹੇ ਨੇ। ਪੜਤਾਲ ਸਰ ਕਿਹੜੀ ਕਰਨੀ ਹੈ? ਮੌਕੇ ਤੇ ਬੰਦੇ ਅਸੀਂ ਬਾਹਰ ਖੜੇ, ਅਸੀਂ ਨਿਆਣੇ ਥੋੜ੍ਹਾ।
ਇਹਨਾਂ ਦੇ ਬਿਆਨ ਲਿਖਾਂਗੇ।
ਭੈਣ ਚੋ ਭਈਆਂ ਦੇ।
ਪਤਾ ਹੀ ਹੁੰਦਾ ਵੀ ਕਿਹੜੀ ਸੈਕਸ਼ਨ ਧਾਰਾ ਲੱਗ ਰਹੀ ਹੈ। ਨਹੀਂ ਹੋਇਆ ਨਹੀਂ, ਹਾਂ ਨਹੀਂ ਹੋਇਆ।
ਭੈਣ ਚੋਂ ਬਾਅਦ ਮੈਂਟਲ ਹੋ ਜਾਂਦੇ ਆ।
ਮੈਂ ਹੁਣੇ ਪੁੱਛਦਾ ਤੁਹਾਨੂੰ ਕਿਹੜੀ ਲੱਗਦੀ।
ਕਰੋ ਕਰੋ ਭਾਜੀ, ਹਾਂ ਕਰੋ।
ਮੈਂ ਆਪਾਂ ਨੇ ਫੋਨ ਨਹੀਂ ਕੀਤਾ ਭਾਜੀ, ਆਪਾਂ ਫੋਨ ਤਦ ਫੇਰ ਮੁੜ ਕੇ ਤੁਹਾਨੂੰ ਲੈ ਕੇ ਜਾਣਾ, ਉੱਥੇ ਜਾ ਕੇ ਆਉਣਾ। ਨਹੀਂ ਨਹੀਂ, ਆਪਾਂ ਨੇ ਨਹੀਂ ਕੀਤਾ ਜੀ ਫੋਨ ਜੀ। ਸਾਡੇ ਵੱਲੋਂ ਇੱਕ ਵੀ ਫੋਨ ਗਿਆ ਹੋਵੇ ਆਪਾਂ ਕਹਿ ਸਕਦੇ ਨੰਬਰ ਇਹਨਾਂ ਦੇ ਦੋ ਨਹੀਂ, ਪਿੰਡੋਂ ਗਿਆ ਹੋਊਗਾ, ਕਿਸੇ ਨੇ ਕੀਤਾ ਸਾਨੂੰ ਨਹੀਂ ਪਤਾ ਜੀ। ਅਸੀਂ ਆਪਣਾ ਹੱਲ ਕਰਾ ਕੇ ਜੀ ਫੇਰ ਭੇਜਣਾ ਇਹਨਾਂ ਨੂੰ। ਉੱਥੇ ਵੀ ਆਏ ਸੀਗੇ। ਨਹੀਂ ਜੀ, ਉੱਥੇ ਵੀ ਆਏ ਸੀਗੇ। ਏਦਾਂ ਨਹੀਂ ਜਾਣ ਦੇਣਾ, ਆਪਣਾ ਹੱਲ ਕਰਕੇ ਫੇਰ ਜਾਣ ਦੇਣਾ ਅਸੀਂ। ਪਹਿਲਾਂ ਇੱਧਰ ਮੈਂ ਜ਼ਿੰਮੇਵਾਰ ਹੈਗਾ।
ਚਲੋ ਨਹੀਂ, ਘੰਟੇ ਨੂੰ ਆਉਣਾ।
ਉਹ ਪਤਾ ਨਹੀਂ ਕਦੋਂ ਆਉਣਾ, ਨਹੀਂ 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 ਜੀ, ਏਦਾਂ ਭਾਜੀ ਏਦਾਂ ਨਹੀਂ ਜਾਣ ਦੇਣਾ।
ਭਾਜੀ ਸਾਡੇ ਅੱਜ ਖਾ ਰਾਤ ਦੋ
ਇਹ ਗੱਲ ਸਾਡੇ ਵੱਸੋਂ ਬਾਹਰ, ਜਿੱਲੇ ਕਿਸੇ ਦਾ ਨਿਆਣਾ ਹੋ ਗਿਆ ਫੇਰ ਵੀ ਤਾਂ ਤੁਸੀਂ ਹੀ ਆਉਣਾ ਉਸ ਵੇਲੇ। ਤੁਸੀਂ ਜੇ ਤੁਹਾਡੇ ਮੂੰਹ ਤੇ ਜਵਾਨ ਵੀ ਨਹੀਂ ਭਾਜੀ ਹੁਣੀ ਫੇਰ ਮੁੜ ਕੇ। ਨਹੀਂ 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 ਭਾਜੀ, ਇਹ ਦੇਖ ਲਿਆ ਜੀ, ਹਰਵੀਰ ਵਾਰੀ ਦੇਖ ਹੀ ਲਿਆ ਸਭ ਕੁਝ, ਜ਼ਿਆਦਾ ਅਸੀਂ ਨਾ ਦੇਖਿਆ ਹੋਵੇ।
ਆਈ ਜਾਣੇ। ਪਾੜ ਪੂੜ ਕੇ ਤੇ ਸਾਡੇ ਹਵਾਲੇ ਦੇ ਦਿੰਦੇ।
ਦੋ ਮਿੰਟ ਬੀਬੀ, ਬੀਬੀ ਦੋ ਮਿੰਟ, ਦੋ ਮਿੰਟ।
ਯਾਰ ਸਾਡੀ ਮਾਂ ਭੈਣ ਸਾਰਿਆਂ ਨੂੰ ਮਾਰੂੰਗਾ। ਕਿਉਂ ਕਰਦਾ ਗੱਲ?
ਨਹੀਂ ਨਹੀਂ,
ਗਾਲ ਕੱਢਣੀ ਆ ਫੇ ਤੂੰ ਭੈਣ ਚੋਦਾ ਪਹਿਲਾਂ ਵੀ ਬੁੱਧੀ ਨਾ ਉਹ ਤੂੰ ਭਰਾ ਓਏ ਦੋਨੇ ਆ ਬੁੱਧੀ ਨਾ ਮੈਂ ਮਾਰ ਤੂੰ ਕੱਲਾ ਕੱਲਾ ਦੇ ਵੇ ਬੁੜੇ ਮੇਰੇ ਨੂੰ ਮੇਰਾ ਬੁੜੇ ਨੂੰ ਆਇਆ
ਭਾਜੀ ਗਾਲ ਨਹੀਂ ਕੱਢਣੀ, ਉਦਾਂ ਗੱਲ ਕਰ ਲਓ ਯਾਰ। ਨਹੀਂ, ਉਦਾਂ ਗੱਲ ਕਰੋ ਸੀ ਭਾਜੀ ਯਾਰ, ਉਦਾਂ ਗੱਲ ਕਰੋ। ਮਾਂ ਭੈਣ ਦੀ ਗਾਲ ਕੱਢਦੇ ਕਿਉਂ?
ਆਪਣੇ ਬੰਦੇ ਯਾਰ ਇਹ ਯਾਰ ਉਹ ਨਹੀਂ ਉਹਨਾਂ ਨੇ ਕੋਈ ਕੱਢ ਲਿਆ ਮੁੜ ਕੇ ਆ ਜਿਓ ਗੱਡੀ ਬੈ ਕੇ
ਨਹੀਂ ਭਾਜੀ, ਅਸੀਂ ਕਿਹੜੀ ਗਾਲਾਂ ਕੱਢਦੇ ਯਾਰ?
ਮੇਰਾ ਪਤਾ ਹੀ ਨਹੀਂ ਕਢਾਉਂਦਾ ਯਾਰ। ਨਹੀਂ ਮੈਂ ਅੱਗੇ ਨਹੀਂ ਆਇਆ
ਯਾਰ, ਇਹ ਥੋੜੀ ਆ ਕਿ ਗੁੰਡਾਗਰਦੀ ਦੀ ਇਹ ਤਾਂ ਭਾਜੀ ਮਾੜੀ ਗੱਲ ਆ ਤੁਹਾਡੇ ਵਾਸਤੇ।
ਅਸੀਂ ਖੜੇ ਨਾ ਧੰਨਵਾਦ ਜੀ, ਗਲਤੀ ਕਿਵੇਂ ਕੱਢ ਉਹ ਕਹਿੰਦੇ ਅੱਗੇ ਕਰਾਈ, ਅੱਗੇ ਕਿਹਾ, ਅੱਗੇ ਕਿਹਾ।
ਕੀ ਨਾਮ ਤੁਹਾਡਾ?
ਤੇ ਉੱਥੇ ਲੈ ਕੇ ਚੱਲ ਗਿਆ, ਉਹਦੀ ਨਿੱਕਰ ਨੁੱਕਰ ਲਾ ਲਈ ਉਹ ਜਨਾਨੀ ਨੇ।
ਥਾਣੇ ਨਹੀਂ ਭੇਜਣਾ ਭਾਜੀ, ਥਾਣੇ ਨਹੀਂ ਭੇਜਣਾ।
ਸਾਰਾ ਲੈ ਕੇ ਨਹੀਂ ਜਾਣਾ ਹਜੇ।
ਹਲੇ ਸਿੰਘ ਹੋ ਗਏ ਕਹਿੰਦੇ।
ਇਹਨਾਂ ਨੂੰ ਹਦਾਇਤਾਂ ਪਹਿਲਾਂ ਦਿੱਤੀਆਂ ਇਹਨਾਂ ਨੂੰ, ਇਹਨਾਂ ਇਹਨੂੰ ਤਾਂ ਸ਼ਾਮ ਨੂੰ ਸ਼ਾਮ ਹੋ ਜਾਣਾ। ਦੇਖੋ ਜੀ, ਉੱਥੋਂ ਪਹਿਲਾਂ ਸਿੰਘ ਆ ਲੈਂਦੇ, ਸਿੰਘ ਆਉਣ ਤੇ ਉਸ ਤੋਂ ਬਾਅਦ ਜਿੱਥੇ ਮਰਜ਼ੀ ਉੱਥੇ ਜਾਓਗੇ, ਉੱਦਾਂ ਨਹੀਂ ਜਾਓਗੇ, ਉੱਦਾਂ ਨਹੀਂ ਜਾਣਾ ਜੀ। ਭਾਜੀ ਭਾਜੀ ਫੇਰ ਲੈ ਜਾਓ ਉੱਥੇ ਆਪਾਂ।
ਨਹੀਂ ਨਹੀਂ, ਮੰਨਿਆ।